ਜਦੋਂ ਮੈਂ ਦਿਲਜੀਤ ਬਾਈ ਨਾਲ ਸ਼ੁਰੂ ਕੀਤਾ ਸੀ ਬਾਈ, ਉਹਨਾਂ ਦੀ ਲਾਈਕ ਕਮਾਈ ਦੇ ਵਿੱਚ ਇੰਨੀ ਕੁ ਬਰਕਤ ਸੀ, ਲਾਈਕ ਉਹ ਉਹਨਾਂ ਨੇ ਸਟ੍ਰੇਟ ਫਾਰਵਰਡ ਸਾਡੇ ਨਾਲ ਅਸੀਂ ਕੰਮ ਕਰਨਾ, ਜਦੋਂ ਸਟੇਜ ਤੇ ਜਾਣਾ ਤੇ ਉਹਨਾਂ ਨੇ ਸਾਨੂੰ ਕਹਿਣਾ ਕਿ Vicky ਆਹ ਲਓ ਪੈਸੇ ਤੇ ਦੋ ਘੰਟੇ ਤੁਹਾਨੂੰ ਦਿੱਤੇ ਆ ਤੇ ਦੋ ਘੰਟੇ ਮੇਰੇ ਲਈ ਤੁਸੀਂ ਕੱਢਣੇ ਆ, ਮੁੜ ਕੇ ਜੋ ਮਰਜ਼ੀ ਕਰੋ। ਉਹਨਾਂ ਨੇ ਸਾਨੂੰ ਚੈੱਕ ਦੇਣੇ, ਸ਼ੋਜ਼ ਲਾਉਣੇ। ਮੈਂ ਉਹਨਾਂ ਨਾਲ ਛੇ ਹਜ਼ਾਰ ਤੋਂ ਸਟਾਰਟ ਕੀਤਾ ਸੀ ਲਾ, ਫਿਰ ਮੈਂ ਜਦੋਂ ਮੈਂ ਉਹਨਾਂ ਨਾਲ ਹਟਿਆ, ਮੇਰਾ ਮੈਂ ਉਹਨਾਂ ਨੂੰ ਮੇਰੀ ਫਿਫਟੀ ਫਾਈਵ ਫਿਫਟੀ ਫਾਈਵ ਥਾਊਸੈਂਡ ਮੇਰੀ ਪੇਮੈਂਟ ਹੋ ਗਈ ਸੀ ਉਹਨਾਂ ਨਾਲ। ਸਭ ਤੋਂ ਮਹਿੰਗਾ ਮਿਊਜ਼ੀਸ਼ੀਅਨ ਸੀ ਮੈਂ ਪੰਜਾਬ ਦਾ ਉਹਨਾਂ ਦੇ ਨਾਲ, ਤੇ ਮੈਨੂੰ ਪਚਵੰਜਾ ਹਜ਼ਾਰ ਰੁਪਏ ਇੱਕ ਘੰਟੇ ਦਾ ਮਿਲਦਾ ਹੁੰਦਾ ਸੀ ਉਹਨਾਂ ਤੋਂ। ਤੇ ਉਹਨਾਂ ਦੀ ਕਮਾਈ 'ਚ ਇੰਨੀ ਕੁ ਬਰਕਤ ਸੀ, ਉਹਨਾਂ ਨੇ ਬਹੁਤ ਕੁਝ ਦਿੱਤਾ ਲਾਈਫ ਦੇ ਵਿੱਚ, ਬਹੁਤ ਕੁਝ। ਮੈਂ ਬਹੁਤ ਕੁਝ ਬਣਾਇਆ ਉਹਨਾਂ ਦੀ ਕਮਾਈ ਨਾਲ, ਘਰ ਬਣਾਇਆ ਮੈਂ। ਹਾਂ, ਰੈਂਟ 'ਤੇ ਅਸੀਂ ਰਹਿੰਦੇ ਹੁੰਦੇ ਸੀ ਸੰਗਰੂਰ। ਮੇਰੀ ਮੰਮੀ ਕਹਿੰਦੇ ਆਪਾਂ ਪੁੱਤ ਉੱਥੇ ਹੀ ਘਰ ਲੈਣਾ, ਆਹੀ ਗਲੀ 'ਚ ਮੈਂ ਘਰ ਲੈਣਾ, ਤੇ ਮੁਬਾਰਕ ਮਹਿਲ ਮੇਰਾ ਘਰ ਹੈ ਰਾਈਟ now Sangrur. ਤੇ ਮੈਂ ਕਿਹਾ ਠੀਕ ਹੈ ਮਾਤਾ ਜੀ, ਕੋਈ ਚੱਕਰ ਨਹੀਂ। ਮੈਂ ਮੈਂ ਮੇਰੀ ਮਦਰ ਨੇ, ਮੈਂ ਇੱਥੇ ਜਦੋਂ ਚੰਡੀਗੜ੍ਹ ਰਿਹਾ, ਮੰਮੀ ਦਾ ਕੰਮ ਕਰਨਾ ਸਟਾਰਟ ਕੀਤਾ, ਮੰਮੀ ਦਾ ਫੋਨ ਆਉਣਾ, ਪੁੱਤ ਮੈਨੂੰ ਪੰਜਾਹ ਹਜ਼ਾਰ ਚਾਹੀਦਾ, ਮੈਂ ਸ਼ੀਸ਼ੇ ਪਾਉਣੇ ਆ। ਮੈਂ ਕਿਹਾ ਕੋਈ ਨਾ ਮਾਤਾ ਭੇਜਦਾ। ਪੁੱਤ ਮੈਂ ਅੱਜ ਰੇਤ ਅੱਜ ਸੀਮੈਂਟ ਕੀਤਾ। ਮੈਂ ਕਿਹਾ ਹਾਂਜੀ ਮਾਤਾ ਮੈਂ ਭੇਜਦਾ। ਮੈਂ ਲਾਈਕ ਇੱਥੋਂ ਮੈਂ ਪੈਸੇ ਭੇਜਣੇ, ਉੱਥੇ ਘਰ ਖੜਾ ਕੀਤਾ ਬੜੀ ਮਿਹਨਤ ਨਾਲ, ਹੈ ਨਾ, ਕਿ ਮਾਤਾ ਮੈਂ ਤੇਰੇ ਸੁਪਨੇ ਪੂਰੇ ਕਰਨੇ, ਚੱਕਰ ਹੀ ਕੋਈ ਨਹੀਂ। ਮੰਮੀ ਨੂੰ ਲਾਈਕ ਸ਼ੂਗਰ, ਉਹਨੂੰ ਡਾਇਬਟੀਜ਼ ਹੋ ਗਈ। ਸਟ੍ਰੈਸ ਜਦੋਂ ਹੋ ਜਾਂਦੀ ਨਾ ਬੰਦੇ ਨੂੰ ਕਿ ਆਹ ਕੀ ਹੋ ਗਿਆ ਸੀ ਸਾਡੇ ਨਾਲ, ਇੱਦਾਂ ਕੀ ਹੋ ਗਿਆ, ਕਿਉਂਕਿ ਬਹੁਤ ਮਾੜਾ ਟਾਈਮ ਹੰਢਾਇਆ ਸੀ, ਬਹੁਤ ਮਾੜਾ। ਮੰਮੀ ਨੇ ਲਾਈਕ ਸੂਟ ਸਿਉਂ ਸਿਉਂ ਕੇ ਪਾਏ, ਮੇਰੇ ਅੱਜ ਵੀ ਯਾਦ ਆ ਉਹਨਾਂ ਦੇ ਸੂਟ ਫਟੇ, ਉਹਨਾਂ ਨੇ ਇੱਦਾਂ ਸਿਉਂ ਕੇ ਪਾ ਲੈਣੇ। ਤੇ ਲੋਕਾਂ ਨੂੰ ਲੱਗਦਾ ਹੁੰਦਾ ਕਿ ਹਾਂ ਕਿ ਹਾਂ ਸਾਡਾ ਦੇਖ ਕੇ ਕਿ ਹਾਂ ਇਹ ਸਵਾਦ ਲੈਂਦੇ ਆ, ਨਜ਼ਾਰੇ ਲੈਂਦੇ ਆ, ਪਰ ਕਿਸੇ ਨੂੰ ਕਿਸੇ ਦੀ ਲਾਈਫ ਬਾਰੇ ਨਹੀਂ ਪਤਾ ਹੁੰਦਾ।